ਜਿਹੜਾ ਮਹਾਮਾਈ ਦਾ ਆਸ਼ੀਰਵਾਦ ਲੈਣ ਲਈ ਇੱਥੇ ਚਰਨਜੀਤ ਸਿੰਘ ਚੰਨੀ ਪਹੁੰਚੇ ਨੇ। ਜਲੰਧਰ ਦੇ ਸ਼੍ਰੀ ਦੇਵੀ ਤਲਾਬ ਮੰਦਿਰ ਦੇ ਵਿੱਚ ਇੱਥੇ ਚਰਨਜੀਤ ਸਿੰਘ ਚੰਨੀ ਜਿਹੜੇ ਪਹੁੰਚੇ ਨੇ, ਲਗਭਗ 1.75 ਲੱਖ ਦੇ ਕਰੀਬ ਵੋਟਾਂ ਦਾ ਜਿਹੜਾ ਹੈ, ਜਿਹੜਾ 1.75 ਲੱਖ ਦੇ ਕਰੀਬ ਵੋਟਾਂ ਦੇ ਨਾਲ ਜਿੱਤ ਜਿਹੜੀ ਹੈ ਉਹ ਚਰਨਜੀਤ ਸਿੰਘ ਚੰਨੀ ਵੱਲੋਂ ਇੱਥੇ ਹਾਸਲ ਕੀਤੀ ਗਈ ਆ। ਤੁਸੀਂ ਦੇਖ ਸਕਦੇ ਹੋ ਕਿ ਸ਼ੁਕਰਾਨਾ ਜਿਹੜਾ ਚਰਨਜੀਤ ਸਿੰਘ ਚੰਨੀ ਵੱਲੋਂ।
ਸਾਹਮਣੇ ਦੇਖਣਾ ਜੀ, ਰੀਟਾ ਸ਼ਰਮਾ ਸਾਹਮਣੇ। ਬਾਬਾ ਜੀ।
दादू, एक मिनट।
ਬਾਬਾ ਜੀ, ਤੁਸੀਂ ਇੱਧਰ ਆ ਜਾਓ, ਇਹ ਜਗ੍ਹਾ ਹੈਗੀ, ਇੱਧਰ ਆਓ। ਭਾਜੀ, ਫੈਮਿਲੀ, ਤੁਸੀਂ ਫੈਮਿਲੀ ਆਓ।
उधर चली गई यार।
ਪਹਿਲਾਂ ਚਰਨਜੀਤ ਸਿੰਘ ਚੰਨੀ ਦੇ ਧਰਮ ਪਤਨੀ ਇੱਥੇ ਨਤਮਸਤਕ ਹੋਏ ਨੇ, ਸ਼ੁਕਰਾਨਾ ਇੱਥੇ ਕੀਤਾ ਜਾ ਰਿਹਾ ਹੈ।
ਚੱਪਲਾਂ ਲਾ ਲਈਓ ਯਾਰ, ਹੈਲੋ।
ਆਰਤੀ ਤੁਸੀਂ ਦੇਖ ਸਕਦੇ ਹੋ ਇੱਥੇ ਚਰਨਜੀਤ ਸਿੰਘ ਚੰਨੀ ਵੱਲੋਂ ਦੇਵੀ ਮਾਤਾ ਦੀ ਕੀਤੀ ਜਾ ਰਹੀ ਹੈ ਔਰ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਸ਼੍ਰੀ ਦੇਵੀ ਤਲਾਬ ਮੰਦਿਰ ਦੀਆਂ ਸਿੱਧੀਆਂ ਤਸਵੀਰਾਂ ਨੇ, ਜਿੱਥੇ ਕਿ ਚਰਨਜੀਤ ਸਿੰਘ ਚੰਨੀ ਪਹੁੰਚੇ ਨੇ ਔਰ ਮਹਾਮਾਈ ਦਾ ਸਵੇਰ ਤੋਂ ਹੀ ਲਗਾਤਾਰ ਜਦੋਂ ਰੁਝਾਨ ਮਿਲਣੇ ਸ਼ੁਰੂ ਹੋਏ ਤਾਂ ਚਰਨਜੀਤ ਸਿੰਘ ਚੰਨੀ ਦੀ ਜਿਹੜੀ ਲੀਡ ਹੈ ਉਹ ਲਗਾਤਾਰ ਬਰਕਰਾਰ ਸੀ। ਚਰਨਜੀਤ ਸਿੰਘ ਚੰਨੀ ਜਿਹੜੇ ਨੇ ਉਹ ਜਿੱਤ ਦਾ ਸ਼ੁਕਰਾਨਾ ਕਰਨ ਲਈ। ਆਰਤੀ ਜਿਹੜੀ ਕਿਤੇ ਨਾ ਕਿਤੇ ਚਰਨਜੀਤ ਸਿੰਘ ਚੰਨੀ ਵੱਲੋਂ ਇੱਥੇ ਨੇ ਔਰ ਚਰਨਜੀਤ ਸਿੰਘ ਚੰਨੀ ਜਿਹੜੇ ਨੇ ਉਹ ਪ੍ਰਾਰਥਨਾ ਜਿਹੜੀ ਹੈ, ਸ਼ੁਕਰਾਨਾ ਜਿਹੜਾ ਹੈ।
ਵੱਡੀ ਜਿੱਤ ਲੋਕਾਂ ਨੇ ਪ੍ਰਾਪਤ ਕੀਤੀ ਹੈ। ਮੈਂ ਸਾਰਿਆਂ ਦਾ ਦਿਲੋਂ ਬਹੁਤ ਧੰਨਵਾਦੀ ਹਾਂ, ਨਿਮਰਤਾ ਸਹਿਤ ਧੰਨਵਾਦੀ ਹਾਂ, ਆਦਰ ਸਹਿਤ ਸਿਰ ਝੁਕਾ ਕੇ ਸਾਰਿਆਂ ਨੂੰ ਸਲਾਮ ਕਰਦਾ।
ਅੱਛਾ, ਕਿਹੜਾ ਕੰਮ ਸਭ ਤੋਂ ਪਹਿਲਾਂ ਤੁਹਾਡਾ ਰਹੂਗਾ ਜਲੰਧਰ ਸ਼ਹਿਰ?
ਅਸੀਂ ਨਸ਼ਿਆਂ ਦੇ ਮਗਰ ਪੈਣਾ, ਨਸ਼ਾ ਵੇਚਣ ਵਾਲਿਆਂ ਦੇ ਮਗਰ ਪੈਣਾ, ਮਾਫੀਆ ਦੇ ਮਗਰ ਪੈਣਾ ਤੇ ਸ਼ਹਿਰ ਦੀ ਡਿਵੈਲਪਮੈਂਟ।
1,76,000 ਤੋਂ ਵੀ ਵੱਧ ਲੀਡ ਨਾਲ ਜਿੱਤੇ ਹੋ, ਵਿਸ਼ਵਾਸ ਸੀਗਾ ਤੁਹਾਨੂੰ ਕਿ ਲੋਕ ਜਿਤਾਉਣਗੇ?
ਮੈਂ ਵਿਸ਼ਵਾਸ ਨਾਲ ਹੀ ਆਉਂਦਾ, ਵਿਸ਼ਵਾਸ ਨਾਲ ਹੀ ਕਰਦਾ, ਵਿਸ਼ਵਾਸ ਲੋਕ ਮੇਰੇ ਤੇ ਪ੍ਰਗਟ ਕਰਦੇ, ਮੈਂ ਧੰਨਵਾਦੀ ਹਾਂ।